ਹਾਂਜੀ, ਮੈਂ ਹਾਂ ਤੁਹਾਡਾ ਚੰਦਰ ਨਗੀਨਾ ਔਰ ਤੁਸੀਂ ਦੇਖ ਰਹੇ ਹੋ RX TV Network. ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਆ khanna ਤੋਂ ਜਿਹੜੇ ਦੋ police ਮੁਲਾਜ਼ਮ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਵਿੱਚ khanna ਪੇਪਰ ਮਿਲ ਦੇ ਵਿੱਚ ਆਣ ਕੇ ਤਾਂ ਡਰੱਗਸ ਜਿਹੜਾ ਆ ਉਹਨੂੰ ਸਾੜਦੇ ਨੇ ਤੇ ਅਚਾਨਕ ਜਿਹੜਾ ਇੱਕ ਅੱਗ ਦਾ ਜਿਹੜਾ ਭਵਾਕਾ ਜਿਹੜਾ ਪੈਂਦਾ ਤਾਂ ਉਹਦੇ ਵਿੱਚ ਜਿਹੜੇ ਦੋ police ਮੁਲਾਜ਼ਮ ਬੁਰੀ ਤਰ੍ਹਾਂ ਜਿਹੜੇ ਉਹ ਜ਼ਖਮੀ ਹੋਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੋ police ਮੁਲਾਜ਼ਮ ਜਿਨ੍ਹਾਂ ਦੇ ਵਿੱਚੋਂ ਇੱਕ ਐਸਪੀ ਹੈੱਡਕੁਆਟਰ ਤਰੁਣਪ੍ਰੀਤ ਸਿੰਘ ਇਹ ਦੱਸੇ ਜਾ ਰਹੇ ਨੇ ਔਰ ਦੂਜੇ ਜਿਹੜੇ ਨੇ ਉਹ ਡੀਐਸਪੀ ਜਿਹੜੇ ਦੱਸੇ ਜਾ ਰਹੇ ਨੇ ਉਹ ਸੁੱਖਾ ਅੰਮ੍ਰਿਤ ਉਹਨਾਂ ਦਾ ਨਾਮ ਹੈ। ਤਾਂ ਦੋਨੇ ਜਿਹੜੇ ਮੁਲਾਜ਼ਮ ਨੇ ਬੜੀ ਬੁਰੀ ਤਰ੍ਹਾਂ ਜਿਹੜਾ ਉਹ ਝੁਲਸ ਗਏ ਨੇ, ਤਾਂ ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਹੀ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਜੀ ਉਹਨਾਂ ਦਾ ਜਿਹੜਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ khanna ਪੇਪਰ ਮਿਲ ਦੇ ਵਿੱਚ ਇੱਕ ਐਸੀ ਸਥਾਨ ਹੈ ਜਿੱਥੇ ਹਾਈਟੈਕ ਜਿਹੜੀ ਮਸ਼ੀਨਾਂ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਜਿਹੜਾ ਨਸ਼ੀਲੇ ਪਦਾਰਥ ਜਿਸ ਤਰ੍ਹਾਂ ਨਸ਼ੀਲੀਆਂ ਗੋਲੀਆਂ ਹੋ ਗਈਆਂ, ਹੈਰੋਇਨ ਹੋ ਗਈ, ਜਿਹੜੀ police ਰਿਕਵਰ ਕਰਦੀ ਹੈ, ਉਹਨਾਂ ਨੂੰ ਡਿਸਟਰੋਏ ਕਰਨ ਵਾਸਤੇ, ਉਹਨਾਂ ਨੂੰ ਸਾੜਨ ਵਾਸਤੇ ਜਿਹੜਾ ਆ ਉਹ ਅੰਮ੍ਰਿਤਸਰ ਲਿਆਇਆ ਜਾਂਦਾ ਆ ਤਾਂ ਇੱਥੇ ਹੀ ਜਿਹੜਾ ਉਹਨਾਂ ਨੂੰ ਅਗਨੀ ਭੇਟ ਕੀਤਾ ਜਾਂਦਾ। ਤਾਂ ਪਰ ਅਗਨੀ ਭੇਟ ਕਰਦੇ ਵਕਤ ਜਿਹੜਾ ਇੱਕ ਹਾਦਸਾ ਜਿਹੜਾ ਵਾਪਰ ਗਿਆ। Khanna ਤੋਂ ਦੋ police ਮੁਲਾਜ਼ਮ ਆਏ ਨੇ। ਤੁਹਾਨੂੰ ਦੁਬਾਰਾ ਦੱਸ ਦਈਏ ਕਿ ਇੱਕ ਐਸਪੀ ਹੈੱਡਕੁਆਟਰ ਰੈਂਕ ਦੇ police ਮੁਲਾਜ਼ਮ ਨੇ ਤੇ ਦੂਜੇ ਜਿਹੜੇ ਡੀਐਸਪੀ ਉਹ ਦੱਸੇ ਜਾ ਰਹੇ ਨੇ। ਤਸਵੀਰਾਂ ਸਕਰੀਨ ਦੇ ਉੱਤੇ ਵੀ ਤੁਹਾਨੂੰ ਦਿਖਾ ਰਿਹਾ ਕਿ ਦੋਨੇ ਜਿਹੜੇ police ਮੁਲਾਜ਼ਮ ਦੀ ਜਿਹੜੀ ਤਸਵੀਰਾਂ ਨੇ ਉਹ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ ਨੇ। ਇਹ ਦੋਨੇ ਤਾਂ ਉਹੀ ਮੁਲਾਜ਼ਮ ਨੇ ਜਿਹੜੇ ਕਿ ਅੱਜ khanna ਪੇਪਰ ਮਿਲ ਦੇ ਵਿੱਚ ਖੰਨੇ ਤੋਂ ਆਏ ਸਨ ਨਸ਼ੀਲੇ ਪਦਾਰਥਾਂ ਨੂੰ ਅਗਨੀ ਭੇਟ ਕਰਨ, ਤੇ ਉਹਦੇ ਵਿੱਚ ਇਹ ਅੱਗ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਬੁਰੀ ਤਰ੍ਹਾਂ ਜਿਹੜਾ ਝੁਲਸ ਜਾਂਦੇ ਨੇ। ਤਾਂ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਦੇ ਹੀ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਕਿ ਇਹਨਾਂ ਦੀ ਹਾਲਤ, ਇੱਕ ਦੀ ਜਿਹੜੀ ਹਾਲਤ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ।